ਦਾ ਲੈਂਡਮਾਰਕ ਸਕੂਲ ਦੇ ਵਿਦਿਆਰਥੀ ਗੋਬਿੰਦ ਸਿੰਘ ਨੇ ਇੰਟਰਨੈਸ਼ਨਲ ਕਰਾਟੇ ਚੈਂਪੀਅਨਸ਼ਿਪ ਜਿੱਤ ਕੇ ਸਕੂਲ ਦਾ ਨਾਮ ਰੋਸ਼ਨ ਕੀਤਾ, ਜਿਸ ਵਿੱਚ ਗੋਬਿੰਦ ਸਿੰਘ ਨੇ ਸਿਲਵਰ ਮੈਡਲ ਜਿੱਤਿਆ। ਕੋਬਰਾ ਕਰਾਟੇ ਸੈਂਟਰ ਵੱਲੋਂ ਮਲੇਸ਼ੀਆ ਵਿੱਚ ਕਰਾਟੇ ਚੈਂਪੀਅਨਸ਼ਿਪ ਕਰਵਾਈ ਗਈ, ਜਿਸ ਵਿੱਚ ਸਿੰਗਾਪੁਰ, ਉਜ਼ਬੇਕਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ, ਭਾਰਤ, ਇੰਡੋਨੇਸ਼ੀਆ, ਮਲੇਸ਼ੀਆ ਆਦਿ ਦੇ ਦੇਸ਼ਾਂ ਦੇ ਬੱਚਿਆਂ ਨੇ ਹਿੱਸਾ ਲਿਆ। ਕੋਚ ਜਤਿੰਦਰ ਕੁਮਾਰ, ਮੁੱਖ ਕੋਚ ਰਣਜੀਵ ਕੁਮਾਰ ਨਾਗਪਾਲ ਦੀ ਨਿਗਰਾਨੀ ਹੇਠ ਬੱਚਿਆਂ ਦੇ ਕਰਾਟੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਦਾ ਲੈਂਡਮਾਰਕ ਸਕੂਲ ਦੇ ਵਿਦਿਆਰਥੀਆਂ ਕਰਨਵੀਰ ਸਿੰਘ ਨੇ ਗੋਲਡ ਮੈਡਲ ਅਤੇ ਗੋਬਿੰਦ ਸਿੰਘ ਨੇ ਸਿਲਵਰ ਮੈਡਲ ਜਿੱਤਿਆ। ਸਕੂਲ ਦੇ ਚੇਅਰਮੈਨ ਇੰਜੀਨੀਅਰ ਸੁਖਵਿੰਦਰ ਸਿੰਘ ਅਤੇ ਪ੍ਰਿੰਸੀਪਲ ਸੋਨਮ ਸ਼ਰਮਾ ਨੇ ਬੱਚਿਆਂ ਦਾ ਏਅਰਪੋਰਟ ਤੇ ਸਵਾਗਤ ਕੀਤਾ। ਬੱਚਿਆਂ ਅਤੇ ਉਹਨਾਂ ਦੇ ਕੋਚ ਨੂੰ ਮੁਬਾਰਕਬਾਦ ਦਿੱਤੀ ਗਈ। ਇਸ ਮੌਕੇ ਪਿੰਡ ਅਤੇ ਇਲਾਕੇ ਵਿੱਚ ਖੁਸ਼ੀ ਦੀ ਲਹਿਰ ਪਾਈ ਗਈ, ਜਿੱਥੇ ਕਿ ਉਹਨਾਂ ਦੇ ਜੱਦੀ ਪਿੰਡ ਤਲਵੰਡੀ ਗੋਨੀ ਵਿਖੇ ਵਾਪਸ ਪਰਤਣ ਤੇ ਪਿੰਡ ਵਾਸੀਆਂ ਵੱਲੋਂ ਢੋਲ ਨਾਲ ਸਵਾਗਤ ਕੀਤਾ ਗਿਆ। ਬੱਚਿਆਂ ਨੇ ਆਪਣੇ ਮਾਤਾ-ਪਿਤਾ ਦਾ ਵੀ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਵੀ ਕੀਤੀ ਗਈ। ਇਸ ਮੌਕੇ ਕੀ ਰਿਹਾ ਪਿੰਡ ਦਾ ਮਾਹੌਲ, ਆਓ ਦੇਖਦੇ ਹਾਂ।
ਅਵਤਾਰ ਸਿੰਘ, ਵਿਲੇਜ ਤਲਵੰਡੀ ਗੋਨੀ। ਗੋਬਿੰਦ ਸਿੰਘ ਜੋ ਕਿ ਮਲੇਸ਼ੀਆ ਸਕੂਲ ਵੱਲੋਂ ਖੇਡਣ ਗਿਆ ਕੋਬਰਾ ਕਰਾਟੇ ਅਤੇ ਮੈਡਲ ਸਿਲਵਰ, ਗੋਲਡ, ਸਿਲਵਰ ਲੈ ਕੇ ਆਇਆ ਦੂਸਰੇ ਨੰਬਰ 'ਤੇ, ਅਤੇ ਸਾਨੂੰ ਬੜੀ ਖੁਸ਼ੀ ਦੀ ਗੱਲ ਆ। ਬਹੁਤ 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 ਧੰਨਵਾਦ ਕਰਦੇ ਮਹਾਰਾਜ ਦਾ। ਅਸੀਂ ਗੁਰਦੁਆਰਾ ਸਾਹਿਬ ਤੋਂ ਇਸ ਨੂੰ ਸਨਮਾਨਿਤ ਕਰਵਾ ਕੇ ਲੈ ਕੇ ਆਏ ਹਾਂ ਘਰ ਅਤੇ ਸਾਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਆ। ਅਤੇ ਲੈਂਡਮਾਰਕ ਸਕੂਲ ਦੇ ਵਿੱਚ ਭੋਗਪੁਰ ਪੜ੍ਹ ਰਿਹਾ ਹੈ ਅਤੇ ਜੋ ਕਿ ਉੱਥੋਂ ਬੱਚੇ ਮਲੇਸ਼ੀਆ ਲੈ ਕੇ ਗਏ ਸੀਗੇ ਕੋਬਰਾ ਕਰਾਟੇ ਲਈ, ਇਹ ਦੂਸਰੇ ਨੰਬਰ 'ਤੇ ਬੱਚਾ ਸਾਡਾ ਆਇਆ ਹੈਗਾ। ਸਾਨੂੰ ਬੜੀ ਖੁਸ਼ੀ ਦੀ ਗੱਲ ਹੈ।
ਅਸੀਂ ਸਕੂਲ ਦਾ ਵੀ ਧੰਨਵਾਦ ਕਰਦੇ ਹਾਂ ਇਹਦੇ ਵਿੱਚ।
ਸਕੂਲ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਕੋਚ ਜਤਿੰਦਰ ਸਿੰਘ ਕੋਬਰਾ ਕਰਾਟੇ ਜੋ ਜਲੰਧਰ ਤੋਂ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ।
Myself Jatinder Kumar, I am a technical director in Cobra Karate Center, Jalandhar and Canada. We provide a karate education in many schools. So the landmark schools, my students, Gobind got a silver medal from KL Mayor Cup Championship, International Championship in Malaysia. I'm very happy and I'm very thankful to the principal and MD sir. They always support me. उन्होंने मुझे हमेशा सपोर्ट किया है और I am very happy. आने वाले टाइम में हम अपकमिंग इवेंट्स भी करवाएंगे, लाइक थाईलैंड में ट्रेनिंग सेमिनार है, उसके बाद हमारा यूरोप का है, इन फ्यूचर हम कनाडा के लिए भी अपने बच्चों को लेकर जाएंगे। वर्ल्ड वाइड हमारे बच्चे परफॉर्म करते हैं और आजकल के टाइम में कराटे बहुत ज़रूरी है, सभी को करना चाहिए। इंडिया में सभी को पता है कि कितना क्राइम है। हम अपने बच्चों को सेल्फ डिफेंस ज़रूर सिखाएं। बेटी पढ़ाओ बेटी को आगे बढ़ाओ के नारे लगते हैं, बेटी पढ़ाओ बेटी को कराटे सिखाओ। ਸੋ ਅੱਜ ਦੇ ਟਾਈਮ ਦੇ ਵਿੱਚ ਕਰਾਟੇ ਸਾਰਿਆਂ ਲਈ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਇਹੀ ਨਿਵੇਦਨ ਕਰੂੰਗਾ, ਆਪਣੇ ਬੱਚਿਆਂ ਨੂੰ ਕਰਾਟੇ ਜ਼ਰੂਰ ਸਿਖਾਓ, ਸਪੋਰਟਸ 'ਚ ਅੱਗੇ ਵਧੋ ਅਤੇ ਆਪਣਾ ਇੰਡੀਆ ਦਾ ਨਾਮ ਰੋਸ਼ਨ ਕਰੋ ਔਰ ਆਪਣੀ ਅੱਛੀ ਸਿਹਤ ਦਾ ਧਿਆਨ ਰੱਖੋ। Thank you so much.
I, Sonam Sharma, Principal, The Landmark School, Adampur Road, Bhogpur. I'm elated to share that one of our champ, Gobind Singh, has been awarded as silver medal in Mayor Cup Open Karate Championship 2025 in Malaysia. We are planning some upcoming events also in Thailand, Bangkok, and Europe also. Apart from that, to benefit students and our society, we are offering many scholarships as well.
ਮੈਂ ਇੰਜੀਨੀਅਰ ਸੁਖਵਿੰਦਰ ਸਿੰਘ, ਚੇਅਰਮੈਨ, ਦੀ ਲੈਂਡਮਾਰਕ ਸਕੂਲ, ਆਦਮਪੁਰ ਰੋਡ, ਭੋਗਪੁਰ। ਮੇਰੇ ਨਾਲ ਪ੍ਰਿੰਸੀਪਲ ਮੈਡਮ ਸੋਨਮ ਸ਼ਰਮਾ ਜੀ ਔਰ ਸਾਡੇ ਕੋਚ ਸਾਹਿਬ ਜਤਿੰਦਰ ਕੁਮਾਰ ਜੀ ਔਰ ਮਿਸਟਰ ਗੋਬਿੰਦ ਸਿੰਘ, ਜੋ ਕਿ ਮਲੇਸ਼ੀਆ ਵਿੱਚੋਂ ਸਿਲਵਰ ਮੈਡਲ ਜਿੱਤ ਕੇ ਸੈਕੰਡ ਆਏ ਨੇ। ਅਸੀਂ ਉਹਨਾਂ ਦੇ ਪਿੰਡ ਵਿੱਚ ਤਲਵੰਡੀ ਗੋਨੀ ਵਿੱਚ ਅੱਜ ਇਕੱਠੇ ਹੋਏ ਹਾਂ ਔਰ ਗੁਰੂ ਘਰ ਵਿੱਚੋਂ ਗੁਰੂ ਦਾ ਸ਼ੁਕਰਾਨਾ ਕਰਕੇ ਅੱਜ ਇਹਨਾਂ ਦੇ ਘਰ ਇਕੱਠੇ ਹੋਏ ਹਾਂ ਔਰ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਇਸ ਮੌਕੇ ਦੇ ਉੱਤੇ ਔਰ ਇੰਨਾ ਮਾਣ ਬਖਸ਼ਣ ਤੇ ਬਹੁਤ ਬਹੁਤ ਧੰਨਵਾਦ ਜੀ।
ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।